ਮਾਮਲਾ ਫਤਿਹਗੜ੍ਹ ਚੂੜੀਆਂ ਦਾ ਆ ਔਰ ਇੰਨਾ ਸੰਗੀਨ ਮਾਮਲਾ ਸ਼ਾਇਦ ਤੁਸੀਂ ਕਦੇ ਸੁਣਿਆ ਵੀ ਨਹੀਂ ਹੋਣਾ। ਘਰ ਵਾਲਾ ਆਪਣੀ ਘਰ ਵਾਲੀ ਨੂੰ ਦੋਹਾ ਕਤਰ ਤੋਂ Surprise ਦੇਣ ਲਈ ਆਉਂਦਾ ਹੈ ਤੇ ਘਰ ਵਾਲੀ ਮੋਹਰਿਓਂ ਆਪਣੇ ਪ੍ਰੇਮੀ ਦੇ ਨਾਲ ਮੋਬਾਈਲ ਫੋਨ ਤੇ ਮਿੱਠੀਆਂ ਮਿੱਠੀਆਂ ਮਾਰਨ ਲੱਗੀ ਹੈ। ਔਰ ਘਰ ਵਾਲਾ ਜਦੋਂ ਇਹ ਸਾਰੀਆਂ ਗੱਲਾਂ ਸੁਣਦਾ ਹੈ ਤੇ ਆਪਣੀ ਘਰ ਵਾਲੀ ਦੇ ਨਾਲ ਲੜਦਾ ਝਗੜਦਾ ਹੈ ਤੇ ਉਹਨੂੰ ਬੁਰਾ ਭਲਾ ਕਹਿੰਦਾ ਹੈ। ਘਰ ਵਾਲੀ ਅੱਗੋਂ ਢੀਠ ਨਿਕਲਦੀ ਹੈ। ਇਸ਼ਕ 'ਚ ਅੰਨ੍ਹੀ ਨੇ ਆਪਣੀ ਇਹ ਸਾਰੀ ਗੱਲਬਾਤ ਆਪਣੇ ਯਾਰ ਨੂੰ ਦੱਸੀ ਤੇ ਯਾਰ ਮਗਰੋਂ ਆਪਣੇ ਉਸਦੇ ਘਰ ਵਾਲੇ ਨੂੰ ਧਮਕੀਆਂ ਦੇਣ ਲੱਗ ਪਿਆ ਕਿ ਤੈਨੂੰ ਜਾਨੋਂ ਮਾਰ ਦੇਣਾ ਜਾਂ ਤੇਰਾ ਜਿਹੜਾ ਆ ਸਭ ਕੁਝ ਮਿਟਾ ਦੇਣਾ ਆ। ਬਸ ਕੀ ਫਿਰ ਖਿੱਚੋਤਾਣ ਚੱਲਦੀ ਰਹੀ ਤੇ ਘਰ ਵਾਲੀ ਉਸੇ ਦਿਨ ਸ਼ਾਮ ਨੂੰ ਆਪਣਾ ਘਰ ਛੱਡ ਕੇ ਉਸ ਦੇ ਨਾਲ ਨੱਠ ਗਈ। ਤੇ ਜਦੋਂ ਦੋ ਗੁਆਂਢਣਾਂ ਨੂੰ ਪਤਾ ਲੱਗਾ, ਜਿਹੜੀਆਂ ਕਿ ਉਹਦੀਆਂ ਸਹੇਲੀਆਂ ਬਣੀਆਂ ਸੀਗੀਆਂ, ਲਗਾਤਾਰ ਉਹਦੇ ਚਾਚੇ ਨੂੰ ਜਿਹੜਾ ਡਰਾਉਂਦੀਆਂ ਰਹੀਆਂ ਵੀ ਅਸੀਂ ਤੈਨੂੰ ਜਾਂ ਤੇਰੇ ਟੱਬਰ ਨੂੰ ਪੂਰੇ ਨੂੰ ਜੇਲ੍ਹ ਕਰਾ ਦੇਣੀ ਆ, ਕੁੜੀ ਜਿਹੜੀ ਆ ਉਹ ਤੁਹਾਡਾ ਕਰਕੇ ਗਈ ਆ। ਇਸੇ ਤੋਂ ਦੁਖੀ ਚਾਚਾ ਜ਼ਹਿਰ ਖਾ ਲੈਂਦਾ ਆ। ਔਰ ਇੰਨਾ ਸੰਗੀਨ ਮਾਮਲਾ ਤੁਸੀਂ ਸ਼ਾਇਦ ਕਦੇ ਸੁਣਿਆ ਹੀ ਨਹੀਂ ਹੋਣਾ। ਬੰਦਾ ਆਪਣੀ ਔਰਤ ਦੇ ਉੱਤੇ ਯਕੀਨ ਕਿਵੇਂ ਕਰੇ? ਕਹਿੰਦੇ ਆ ਕਿ ਥੋੜੇ ਸਾਲ ਪਹਿਲਾਂ ਇਹਦੇ ਭਰਾ ਦੀ, ਯਾਨੀ ਕਿ ਪੀੜਤ ਜਿਹੜਾ ਉਹਦੇ ਭਰਾ ਦੀ ਦੁਬਈ ਦੇ ਵਿੱਚ ਐਕਸੀਡੈਂਟ ਦੇ ਵਿੱਚ ਮੌਤ ਹੋਈ ਸੀ ਤੇ ਘਰ ਦੇ ਵਿੱਚ ਕੁਝ ਵੀ ਨਹੀਂ ਸੀਗਾ। ਔਰ ਕਹਿੰਦੇ ਆ ਵਾਰਡ ਨੰਬਰ 1 ਡੇਰਾ ਰੋਡ ਦਾ ਸੀਗਾ, ਜਿੱਥੇ ਉਹ 26 ਸਤੰਬਰ ਨੂੰ ਦੋਹਾ ਕਤਰ ਤੋਂ ਆਪਣੀ ਘਰ ਵਾਲੀ ਨੂੰ Surprise ਦੇਣ ਲਈ ਪਹੁੰਚਦਾ ਹੈ, ਗੁਰਮੀਤ ਸਿੰਘ ਪੁੱਤਰ ਇੰਦਰਜੀਤ ਸਿੰਘ। ਤੇ ਜਦੋਂ ਆਪਣੀ ਘਰ ਵਾਲੀ ਕੋਮਲਪ੍ਰੀਤ ਨੂੰ ਕਿਸੇ ਦੇ ਨਾਲ ਗੱਲਾਂ ਕਰਦਾ ਦੇਖਦਾ ਆ ਤੇ ਅੱਗ ਬਬੂਲਾ ਉੱਠਦਾ ਆ, ਤੇ ਪਰ ਉਲਟਾ ਉਹਦੇ ਨਾਲ ਧੱਕਾ ਹੋ ਗਿਆ। ਕਹਿੰਦੇ ਜੀ ਉਹ ਆਪਣੇ ਆਸ਼ਿਕ ਤੋਂ ਘਰ ਵਾਲੀ ਆਪਣੇ ਘਰ ਵਾਲੇ ਨੂੰ ਧਮਕੀਆਂ ਦਵਾਉਣ ਲੱਗ ਪਈ, ਮੈਸੇਜ ਆਉਣ ਲੱਗ ਪਏ ਔਰ ਉਹਨੇ ਆਪਣੀ ਦਰਖਾਸਤ ਫਤਿਹਗੜ੍ਹ ਚੂੜੀਆਂ ਥਾਣਾ 'ਚ ਵੀ ਦਿੱਤੀ। ਲਗਾਤਾਰ ਕੋਮਲਪ੍ਰੀਤ ਕੌਰ ਕਹਿੰਦੇ ਆ ਵੀ ਆਪਣੀਆਂ ਗੁਆਂਢਣਾਂ ਦੇ ਥਰੂ ਜਿਹੜਾ ਆ ਉਹਨੂੰ ਥ੍ਰੈਟ ਵੀ ਕਰਦੀ ਰਹੀ। ਚਾਚੇ ਸਹੁਰੇ ਨੇ ਇਹਨਾਂ ਧਮਕੀਆਂ ਤੋਂ ਤੰਗ ਆ ਕੇ ਜ਼ਹਿਰੀਲੀ ਜਿਹੜੀ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਪੀੜਤ ਨੌਜਵਾਨ ਦੀ ਪਤਨੀ ਦਾ 5 ਸਾਲ ਦਾ ਬੱਚਾ, ਜਵਾਕ 5 ਸਾਲ ਦਾ ਆ, ਬੰਦਾ ਆਪਣੀ ਜਨਾਨੀ ਦੇ ਉੱਤੇ ਕਿਵੇਂ ਜਿਹੜਾ ਆ ਕੋਈ ਭਰੋਸਾ ਕਰ ਲਵੇ? ਪੂਰਾ ਘਰ ਭਾਗ ਛੱਡ ਕੇ, ਭਰਿਆ ਘਰ ਛੱਡ ਕੇ, ਕਮਾਉਣ ਖਾਤਰ, ਆਪਦੀ ਘਰ ਵਾਲੀ ਦੇ ਖਾਤਰ ਹੀ ਜਿਹੜਾ ਕੋਈ ਬਾਹਰ ਤੁਰਿਆ ਫਿਰੇ, ਤਾਂ ਪਿੱਛੋਂ ਘਰ ਵਾਲੀ ਜੇ ਇਹ ਕਰੇ ਤਾਂ ਫਿਰ ਜੇ ਬੰਦਾ ਉਹਨੂੰ ਡਾਂਟੇ ਤੇ ਇਹ ਕੁਝ ਹੋਵੇ ਤਾਂ ਫਿਰ ਬੰਦੇ ਦਾ ਯਕੀਨ ਉੱਠ ਜਾਂਦਾ ਹੈ। ਫਿਲਹਾਲ ਕੋਮਲਪ੍ਰੀਤ ਕੌਰ ਦੇ ਜਿਹੜੀ ਹੈ ਕਿ ਉਹਦੇ ਉੱਤੇ ਮਾਮਲਾ ਦਰਜ ਕਰ ਲਿਆ, ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਫਤਿਹਗੜ੍ਹ ਚੂੜੀਆਂ SHO ਜਿਹੜੇ ਨੇ ਇਸ ਸੰਬੰਧੀ ਦੱਸਦੇ ਆ ਕਿ ਅਸੀਂ ਪੂਰੇ ਮਾਮਲੇ ਨੂੰ ਟਰੇਸ ਕਰ ਰਹੇ ਹਾਂ ਔਰ ਟਰੇਸ ਕਰਨ ਤੋਂ ਬਾਅਦ ਕੋਮਲਪ੍ਰੀਤ ਕੌਰ ਤੇ ਉਹਦੀ ਗੁਆਂਢਣ ਜਿਹੜੀ ਰਜਨੀ ਆ ਤੇ ਮਨਦੀਪ ਕੌਰ ਆ, ਉਹਦੇ ਉੱਤੇ ਮਾਮਲਾ ਜਿਹੜਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖੋ, ਕਹਿੰਦੇ ਆ ਸਿਆਣੇ ਵੀ ਜੇ ਤੁਹਾਡੀ ਘਰ ਦੀਆਂ ਚੰਗੀਆਂ ਨੇ, ਔਰਤਾਂ ਚੰਗੀਆਂ ਨੇ, ਤਾਂ ਤੁਹਾਡਾ ਘਰ ਸਵਰਗ ਬਣ ਜਾਂਦਾ ਹੈ, ਪਰ ਜੇਕਰ ਔਰਤਾਂ ਮਾੜੀਆਂ ਨੇ ਤਾਂ ਇਹ ਘਰ ਤੁਹਾਨੂੰ ਨਰਕ ਤੋਂ ਵੀ ਬੱਤਰ ਨਜ਼ਰ ਆਉਂਦਾ ਹੈ। ਆ ਮੁੰਡੇ ਨਾਲ ਵਿਚਾਰੇ ਨਾਲ ਇਹੀ ਹੋਇਆ, ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਲੈ ਦੇ ਕੇ ਇੱਕ ਚਾਚਾ ਸੀਗਾ, ਪਿਓ ਪਹਿਲਾਂ ਗੁਜ਼ਰ ਗਿਆ, ਭਰਾ ਦਾ ਦੁਬਈ 'ਚ ਐਕਸੀਡੈਂਟ ਹੋਇਆ, ਆਪ ਦੋਹਾ ਕਤਰ ਕਮਾਈ ਕਰਦਾ ਸੀਗਾ, 5 ਸਾਲ ਦਾ ਬੱਚਾ। ਜਦੋਂ ਘਰ ਵਾਪਸ ਆਇਆ ਤੇ ਘਰ ਵਾਲੀ ਕਿਸੇ ਹੋਰ ਦੇ ਨਾਲ ਇਸ਼ਕ ਦੇ ਵਿੱਚ ਅੰਨ੍ਹੀ ਹੋਈ ਹੋਈ ਸੀ। ਇਸ਼ਕ ਦੇ ਵਿੱਚ ਅੰਨ੍ਹੀ ਨੇ ਆਪਦਾ ਘਰ ਪੱਟ ਲਿਆ। ਹੁਣ 5 ਸਾਲ ਦਾ ਜਵਾਕ ਕੱਲਾ ਆ, ਘਰ ਪੂਰਾ ਪੱਟਿਆ ਗਿਆ। ਹਾਲਾਂਕਿ ਸਾਡੀ ਗੱਲਬਾਤ ਵੀ ਹੋਈ ਆ।
ਅੱਛਾ, ਤੁਹਾਡੇ ਮਨਜੀਤ ਸਿੰਘ ਕੀ ਲੱਗਦੇ ਸੀ?
ਮੇਰੇ ਭਰਾ ਹੀ ਵੱਡੇ।
ਕੀ ਗੱਲ ਹੋਈ, ਉਹਨਾਂ ਨੇ ਸੁਸਾਈਡ ਕਰ ਲਿਆ?
ਇਹ ਜੀ ਮੇਰੇ ਧੀਆਂ ਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਸੀ, ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਈਡ ਕਰ ਲਿਆ ਜੀ।
ਤੇ ਪਹਿਲਾਂ ਡੱਕਦੇ ਡੁੱਕਿਆ ਵੀ ਸੀਗੇ?
ਹਾਂਜੀ।
ਡੱਕਿਆ ਡੁੱਕਿਆ ਵੀ ਸੀਗੀ?
ਹਾਂਜੀ, ਪਰ ਉਹਨੂੰ ਦੇ ਬਾਰੇ ਨਹੀਂ ਪਤਾ, ਨਹੀਂ ਪਤਾ ਲੱਗਣ ਜਦੋਂ ਚਲੀ ਗਈ।
ਤੇ ਇਹ ਫਿਰ ਇਹਨਾਂ ਨੇ ਕਿਉਂ ਕੀਤਾ? ਕੀ ਪਰੇਸ਼ਾਨੀ ਚ ਆਣ ਕੇ ਕਰ ਲਿਆ ਇਹਨਾਂ?
ਹਾਂਜੀ, ਆਹ ਦੋ ਹਜ਼ਾਰ ਇਹਨਾਂ ਦੀਆਂ ਸਹੇਲੀਆਂ ਸਾਡੀ ਨੂੰਹ ਦੀਆਂ ਜਿਹੜੀਆਂ ਰਜਨੀ ਤੇ ਦੂਜੀ ਸੰਦੀਪ ਕੌਰ, ਇਹ ਪਰੇਸ਼ਾਨ ਕਰਦੇ ਆ, ਲੰਘਦੇ ਆਉਂਦੇ ਟੀਚਰਾਂ ਟੀਚਰਾਂ ਕਰਦੀਆਂ ਸੀ। ਕੋਈ ਇਦਾਂ ਦਾ ਹਿਸਾਬ ਕਿਤਾਬ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ, ਇਦਾਂ ਕਰਕੇ।
ਨਾਲ ਹੋ ਜਾਣਾ ਜੀ।
ਹਾਂਜੀ।
ਹਾਂਜੀ, ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਸੁਸਾਈਡ ਕੀਤੀ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਜੀ ਆ।
ਤੇ ਉਹਨਾਂ ਨੇ ਕੱਲ ਆਪਣਾ ਸੁਸਾਈਡ ਕਰ ਲਈ, ਕੀ ਸੀ ਮਾਮਲਾ, ਕਿਉਂ ਮਜਬੂਰ ਹੋ ਗਏ ਸੁਸਾਈਡ ਕਰਨ ਲਈ?
ਸੁਸਾਈਡ।
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ।
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਦੋਹਾ ਕਤਰ ਤੋਂ ਆਇਆ ਵਾਂ ਘਰ। ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, Surprise ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀਗੇ ਮੁੰਡੇ ਨਾਲ ਬਾਹਰ, ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਕਿੰਨੀ ਤਰੀਕ ਨੂੰ ਆਏ ਤੁਸੀਂ?
26 ਤਰੀਕ ਨੂੰ।
ਅੱਛਾ।
4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਵੀ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ। ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਅੱਛਾ, ਇਹ ਉਹ ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਲ, ਕਿੱਥੋਂ ਦਾ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਅੱਛਾ।
ਹਾਂਜੀ।
ਕੋਈ ਅਣਪਛਾਤਾ ਸੀ?
ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ?
ਹਾਂਜੀ, ਬੇਟੇ ਨੂੰ।
ਕਿੰਨੇ ਚਿਰ ਦਾ ਬੇਟਾ ਤੁਹਾਡਾ?
ਬੇਟਾ 5.5 ਸਾਲ ਦਾ ਜੀ।
ਅੱਛਾ।
ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਚਲ ਗਏ। ਤੇ ਇਹਦੇ ਵਿੱਚ ਅਸੀਂ 26 ਤਰੀਕ ਦੀ FIR ਕਰਾਈ ਆ ਥਾਣੇ, ਠੀਕ ਹੈ। ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਹਵੇਲੀਆਂ ਚੋਂ ਮੋਹਤਬਾਰ ਆ, MC ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਤੇ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਤੇ ਤੁਸੀਂ ਦਰਖਾਸਤ ਦਿੱਤੀ?
ਦਰਖਾਸਤ ਦਿੱਤੀ 26 ਤਰੀਕ ਦੀ।
ਵਾਈਫ ਜਿਹੜੇ ਆ ਘਰੋਂ ਚਲੇ ਗਏ ਆ।
ਹਾਂਜੀ। 26 ਤਰੀਕ ਦੀ ਦਰਖਾਸਤ ਦਿੱਤੀ ਹੈ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਸੀ ਜਾਣਾ ਸੀ।
ਅੱਛਾ, ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਰ ਵੀ ਕਿੱਥੇ ਸਨ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ।
ਅੱਛਾ।
ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ, ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਤੇ ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ।
ਹਾਂਜੀ।
ਤੇ ਇਹ ਫਿਰ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੀ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ। ਅੱਛਾ, ਮਤਲਬ ਲੰਘਦੇ ਆਉਂਦੇ ਆ ਜਦੋਂ।
ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ
ਲਹਿੰਦੇ ਪਾਸੇ, ਹਾਂਜੀ। ਸਾਡਾ ਸੈਂਟਰ 'ਚ ਆ।
ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਜੀ, ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ। ਇਹਨਾਂ ਦੋਵਾਂ ਨੂੰ ਸਾਰਾ ਪਤਾ ਸੀ ਜੀ, ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ।
ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਂ ਲਿਖਾ ਕੇ ਆਏ ਆ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ ਬਚ ਜਾਣਾ ਸੀ।
ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ?
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰ ਅੱਛਾ, ਵੀ ਤੁਹਾਡੀ ਜਿਹੜੀ ਨੂੰਹ ਆ ਉਹ ਕਿਤੇ ਨੂੰਹ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਤੇ ਉਹਨੂੰ ਤੇ ਉਹਦੇ ਵੱਲ ਵੇਖ, ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ ਸੁਸਾਈਡ ਕਰ ਲਿਆ ਜੀ।
ਕੀ ਕਰਤਾ ਜੀ? ਕਿੱਥੇ ਜਾ ਕੇ ਕੀਤੀ ਆ?
ਇਹ ਇੱਧਰ ਸਾਡੀ ਪੈਲੀ ਆ ਜੀ, ਕਬਰਾਂ ਦੇ ਲਾਗੇ।
ਪੈਲੀ ਜਾ ਕੀਤਾ।
ਹਾਂਜੀ, ਉੱਥੇ ਆ ਕੇ ਗੋਲੀ ਗਾਲੀ ਖਾ ਲਈ ਜੀ।
ਅੱਛਾ, ਤੇ ਫਿਰ ਪੁਲਿਸ ਕਾਰਵਾਈ ਹੋਈ ਹੈ?
ਪੁਲਿਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ।
ਅੱਛਾ, ਕਿਹਦੇ ਕਿਹਦੇ ਤੇ ਹੋਈ ਆ?
ਤੇ ਦੋਵਾਂ ਇਹਨਾਂ ਤੇ ਆ ਜੀ।
ਗੁਆਂਢੀਆਂ?
ਹਾਂਜੀ, ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਤੇ ਆ ਜਿਹੜਾ ਅਣਪਛਾਤਾ।
ਮੁੰਡੇ ਦੀ ਪਛਾਣ ਹੋਈ ਕਿ ਕਿੱਥੋਂ ਦਾ?
ਨਹੀਂ, ਪਿੰਡ ਦਾ ਪਤਾ ਨਹੀਂ ਲੱਗਾ ਜੀ।
ਹੁਣ ਤੁਹਾਡੀ ਵਾਈਫ ਕਿੱਥੇ ਹੈ ਇਸ ਵੇਲੇ?
ਇਹ ਮੈਨੂੰ ਨਹੀਂ ਪਤਾ ਜੀ, ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ, ਪਰ ਭਰਾ ਤੇ ਖੁਦ ਬਾਹਰ ਆ।
ਉਹ ਭਰਾ ਕਿੱਥੇ ਉਹਦਾ?
ਭਰਾ ਦੋਹਾ ਕਤਰ 'ਚ ਆ।
ਕਿੱਥੇ ਤੁਹਾਡੇ ਸਹੁਰੇ?
ਮੇਰੇ ਹਰਸ਼ੇਸ਼ੀ ਨੇ।
ਅੱਛਾ ਸੀ ਨਾ ਜਿਹੜਾ ਰਾਜੇ ਸਾਸੀ ਨਾਲ?
ਹਾਂਜੀ।
ਹਾਂਜੀ ਸਰ, ਕੀ ਮਨਜੀਤ ਸਿੰਘ ਸੁਸਾਈਡ ਕੇਸ?
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ 1 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਕਰਕੇ ਇਲਾਜ ਲਈ New Life Hospital Amritsar Majitha Road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜੁਰਮ 108 35 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ, ਜਿਹੜੀਆਂ ਦੂਸਰੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਠੀਕ ਹੈ, Thank you.
ਓਕੇ।